ਪੰਜਾਬ ਸਰਕਾਰ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਗਲੀਆਂ 'ਚ ਧੱਕਾ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਮੁਰਦਾਬਾਦ। ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਮੁਰਦਾਬਾਦ। ਨਜਾਇਜ਼ ਕਬਜ਼ੇ ਨਜਾਇਜ਼ ਕਬਜ਼ੇ ਪੁਲਿਸ ਪ੍ਰਸ਼ਾਸਨ ਹਲਕਾ ਇੰਚਾਰਜ
ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ। ਮੁਰਦਾਬਾਦ। ਮੁਰਦਾਬਾਦ।
ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਪੁਰਾਣਾ ਸ਼ਾਲਾ ਅਧੀਨ ਪੈਂਦੇ ਪਿੰਡ ਕੱਤੋਵਾਲ ਦੇ ਵਿੱਚ ਮਾਹੌਲ ਉਸ ਵੇਲੇ ਗਰਮਾ ਗਿਆ ਜਦੋਂ ਪਿੰਡ ਦੀ ਪੰਚਾਇਤ ਦੀ ਅਗਵਾਈ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਜੰਮ ਕੇ ਪੰਜਾਬ ਸਰਕਾਰ ਖਿਲਾਫ ਗਲੀਆਂ ਦੇ ਨਜਾਇਜ਼ ਕਬਜ਼ਿਆਂ ਖਿਲਾਫ ਜਿਹੜੀ ਆ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਸਾਡੇ ਨਾਲ ਸੁਖਵਿੰਦਰ ਸਿੰਘ ਨੇ ਗੁਰਾਇਆ, ਜੋ ਜਥੇਬੰਦੀ ਦੇ ਵੀ ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਜੋ ਸੂਬਾ ਪੱਧਰੀ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਨਾਅਰੇਬਾਜ਼ੀ ਦਾ ਕੀ ਕਾਰਨ ਆ, ਪਿੰਡ ਵਾਸੀਆਂ ਦੇ ਵਿੱਚ ਜਿਹੜਾ ਐਡਾ ਵੱਡਾ ਰੋਸ ਪਾਇਆ ਜਾ ਰਿਹਾ ਵਾ ਗਲੀਆਂ ਤੇ ਨਜਾਇਜ਼ ਕਬਜ਼ਿਆਂ ਨੂੰ ਲੈ ਕੇ, ਉਹਦਾ ਮੁੱਖ ਕਾਰਨ ਕੀ ਆ। ਤੇ ਉਹਨਾਂ ਦੇ ਨਾਲ ਹੀ ਜਿਵੇਂ ਉਹਨਾਂ ਦੇ ਧਰਮ ਪਤਨੀ ਨੇ ਮਨਜਿੰਦਰ ਕੌਰ ਸਰਪੰਚ, ਇਹਨਾਂ ਤੋਂ ਇਲਾਵਾ ਹੋਰ ਵੀ ਪਿੰਡ ਵਾਸੀ ਨੇ। ਦੱਸਿਆ ਜਾ ਰਿਹਾ ਵਾ ਅਸਲ ਦੇ ਵਿੱਚ ਕਰੀਬ 10-11 ਵਿਅਕਤੀਆਂ ਦੇ ਖਿਲਾਫ ਇੱਕ ਗਲੀ ਦੇ ਉੱਪਰ ਇੱਕ ਮਕਾਨ ਦੀ ਉਸਾਰੀ ਨੂੰ ਲੈ ਕੇ ਉਸ ਦੀ ਛੇੜਛਾੜ ਦੇ ਦੋਸ਼ਾਂ ਹੇਠ ਜਿਹੜਾ ਵਾ ਮਾਮਲਾ ਦਰਜ ਕਰ ਦਿੱਤਾ ਹੈ 11 ਹੋਰ ਵਿਅਕਤੀਆਂ ਖਿਲਾਫ। ਗੱਲਬਾਤ ਕਰ ਲੈਂਦੇ ਆ, ਕੀ ਸੀ ਇਹ ਸਾਰਾ ਮਾਮਲਾ ਸਰ?
ਮੈਂ ਜੀ ਪੰਜਾਬ ਵਾਈਸ ਪ੍ਰਧਾਨ ਮਾਝਾ ਕਿਸਾਨ ਸੰਘਰਸ਼ ਕਮੇਟੀ, ਮੌਜੂਦਾ ਲੰਬੜਦਾਰ ਵੀ ਹਾਂ। ਮੇਰੇ ਮਿਸਿਸ ਜਿਹੜੇ ਨੇ ਇੱਥੇ ਮੌਜੂਦਾ ਸਰਪੰਚ ਨੇ। ਇਹਨਾਂ ਵੱਲੋਂ ਨੋਟਿਸ ਇਹਨਾਂ ਨੂੰ ਤਿੰਨ ਚਾਰ ਦਿੱਤੇ ਹੋਏ ਆ ਜੀ। ਇਹਨਾਂ ਦੇ ਇਹ ਪਲਾਟ ਦੀ ਜਿੱਥੇ ਉਸਾਰੀ ਕਰ ਰਹੇ ਨੇ, ਇਸ ਪਲਾਟ ਦੀ ਨਿਸ਼ਾਨਦੇਹੀ ਹੋਈ ਆ ਬਿਲਕੁਲ ਮੌਜੂਦਾ ਜਿਹੜੇ ਬੰਦਿਆਂ ਦੇ ਸਾਰੇ ਪਿੰਡ ਦੇ ਸਾਹਮਣੇ ਉੱਥੇ ਨਿਸ਼ਾਨਦੇਹੀ ਹੋਈ ਆ। ਉਹ ਨਿਸ਼ਾਨਦੇਹੀ ਤੇ ਇਹਨਾਂ ਕੰਧ ਕੱਢ ਲਈ ਹੋਈ ਆ ਥੱਲੇ। ਤੇ ਇਹਨਾਂ ਨੂੰ ਹੁਣ ਇਹਨਾਂ ਬਾਵਜੂਦ ਇਹਨਾਂ ਨੂੰ ਕਿਹਾ ਸੀ 1 ਫੁੱਟ ਗੈਲਰੀ ਵਧਾਇਓ ਤੇ ਸਹਿਮਤੀ ਨਾਲ ਇਹਨਾਂ ਨੇ 3-3 ਫੁੱਟ ਗੈਲਰੀ ਵਧਾਤੀ ਆ, ਉੱਤੇ ਕੰਧਾਂ ਕੱਢਤੀਆਂ ਨੇ। ਫੇਰ ਅਸੀਂ ਥੱਲੇ ਇਹਨਾਂ ਦੇ ਉਸਾਰੀ ਗਲੀ ਦੇ ਵਿੱਚ 3-3 ਫੁੱਟ ਜਿਹੜੀ ਆ ਇਹ ਉਸਾਰੀ ਫੇਰ ਦੁਬਾਰਾ ਕਰਨ ਲੱਗ ਪਏ ਨੇ। ਅਸੀਂ ਫੇਰ ਨੋਟਿਸ ਦਿੱਤੇ ਵੀ ਜਿਹੜਾ ਨਜਾਇਜ਼ ਕਬਜ਼ਾ ਜਿਹੜਾ ਨਾ ਕੀਤਾ ਜਾਏ, ਜਿੱਥੇ ਤੁਹਾਡੀ ਨਿਸ਼ਾਨਦੇਹੀ ਰੱਖੀ ਗਈ ਆ, ਜਿਹੜਾ ਤੁਸੀਂ ਉੱਤੇ ਵੀ ਕੀਤਾ ਉਹ ਵੀ ਨਜਾਇਜ਼ ਕੀਤਾ, ਪਰ ਚਲੋ ਕੋਈ ਨਹੀਂ।
ਪਰ ਨਜਾਇਜ਼ ਕਬਜ਼ਾ ਨਾ ਕਰੋ, ਜਿੱਥੇ ਤੁਹਾਡੀ ਨਿਸ਼ਾਨਦੇਹੀ ਵਲੋ। ਉਰਲੀ ਸਾਈਡ ਤੇ ਜਿਹੜੀ ਗਲੀ ਪੈਂਦੀ ਆ ਇਹਨਾਂ ਦੀ ਉਸਾਰੀ ਦੇ ਚੜ੍ਹਦੇ ਪਾਸੇ, ਉੱਥੇ ਵੀ ਇਹ 5 ਤੋਂ 6 ਫੁੱਟ ਨਿਸ਼ਾਨਦੇਹੀ ਤੋਂ ਇਲਾਵਾ ਵਲ ਗਏ ਨੇ। ਇਹਨਾਂ ਦਾ ਥਾਂ 7 ਫੁੱਟ ਚੌੜਾ ਤੇ 7 ਕਰੂ ਚੌੜਾ ਤੇ 11 ਕਰੂ ਜਿਹੜਾ ਇਹ ਲੰਬਾ ਹੈ। ਇਹਨਾਂ 12 ਕਰੂ ਲੰਬਾ ਮੱਲ ਲਿਆ ਤੇ ਇੱਧਰ ਵੀ ਗਲੀ ਜਿਹੜੀ ਮੱਲਣਾ ਚਾਹੁੰਦੇ ਨੇ, ਅਸੀਂ ਮੱਲਣ ਨਹੀਂ ਦੇਣੀ। ਬਿਲਕੁਲ ਨਜਾਇਜ਼ ਕਬਜ਼ਾ, ਲੋਕਾਂ ਨੇ ਇੱਥੋਂ ਲੰਘਣਾ ਹੈ, ਟਰਾਲੀਆਂ, ਜ਼ਿਮੀਂਦਾਰ ਲੋਕ ਨੇ, ਟਰਾਲੀਆਂ, ਟਰੈਕਟਰ, ਹਰ ਪ੍ਰੋਗਰਾਮ ਹੁੰਦੇ ਹੋਣੇ ਨੇ ਤੇ ਇਹ ਗਲੀ ਮੱਲ ਰਹੇ ਨੇ। ਅਸੀਂ ਇਹਨਾਂ ਨੂੰ ਨੋਟਿਸ ਤਿੰਨ ਚਾਰ ਦੇ ਚੁੱਕੇ ਹਾਂ ਵੀ ਇਹਨਾਂ ਨੂੰ ਕੋਈ ਨਹੀਂ ਲੱਗਦੀ, ਇਹ ਆਂਹਦੇ ਨਹੀਂ ਮੁੜਨਾ ਨਹੀਂ, ਅਸੀਂ ਇਹ ਧੱਕਾ ਕਰਨਾ ਹੀ ਕਰਨਾ ਹੈ, ਅਸੀਂ ਗਲੀ ਮੱਲਣੀ ਮੱਲਣੀ ਹੈ ਤੇ ਅਸੀਂ ਉਸਾਰੀ ਇਹ ਕਰਕੇ ਜੀ ਅਸੀਂ ਗਲੀ ਮੱਲ ਕੇ ਹੀ ਹਟਣਾ, ਸਾਨੂੰ ਕੋਈ ਪਰਵਾਹ ਨਹੀਂ।
ਤੁਸੀਂ ਜਦੋਂ ਨੋਟਿਸ ਦਿੱਤੇ ਆ, ਉਹਦੇ ਨਾਲ ਦੀ ਨਾਲ ਜਿਹੜਾ ਸੰਬੰਧਿਤ ਡਿਪਾਰਟਮੈਂਟ ਹੈਗਾ, ਉਹਨਾਂ ਦੇ ਧਿਆਨ 'ਚ ਲਿਆਂਦਾ ਕਿ ਇਹ ਨਜਾਇਜ਼ ਕਬਜ਼ਾ ਹੋ ਰਿਹਾ?
ਬਿਲਕੁਲ ਜੀ, ਤਿੰਨ ਨੋਟਿਸ ਇਹਨਾਂ ਨੂੰ ਦਿੱਤੇ ਨੇ।
ਜੀ।
ਬੀਡੀਓ ਸਾਹਿਬ ਨੂੰ ਨੋਟਿਸ ਦਿੱਤਾ, ਬੀਡੀਓ ਸਾਹਿਬ ਇੱਥੇ ਖੁਦ ਆਏ ਨੇ, ਜਿਹੜੇ ਹੁਣ ਨਿਰਮਲ ਸਿੰਘ ਜਿਹੜੇ ਨੇ ਉਹ ਤੇ ਨਾਲ ਸੈਕਟਰੀ ਜਗਜੀਤ ਰਾਮ, ਉਹ ਆਏ ਸੀ ਮੌਕੇ ਤੇ, ਉਹਨਾਂ ਦੀ ਵੀਡੀਓ ਵੀ ਸਾਡੇ ਕੋਲ ਮੌਜੂਦ ਹੈ। ਉਹਨਾਂ ਉਹ ਕਹਿ ਗਏ ਸੀ ਵੀ ਇੱਧਰ ਬਿਲਕੁਲ ਗਲੀ 'ਚ ਉਸਾਰੀ ਨਹੀਂ ਕਰਨੀ, ਆਪਣਾ ਜਿੱਥੇ ਤੁਹਾਡੀ ਨਿਸ਼ਾਨਦੇਹੀ ਆ ਉੱਥੇ ਤੁਹਾਡਾ ਪੂਰਾ ਤੇ ਉੱਥੇ ਤੁਸੀਂ ਜੋ ਮਰਜ਼ੀ ਕਰੋ, ਪਰ ਗਲੀ ਦੇ ਵਿੱਚ ਜਿਹੜੀ ਉਸਾਰੀ ਬਿਲਕੁਲ ਨਹੀਂ ਕਰਨੀ। ਸਾਡੇ ਕੋਲ ਵੀ ਬੀਡੀਓ ਸਾਹਿਬ ਦਾ ਨੋਟਿਸ ਵੀ ਹੈਗਾ ਵੀ ਅਸੀਂ ਉਹਨਾਂ ਨੂੰ ਕਹਿ ਦਿੱਤਾ, ਲਿਖਤੀ ਲੈ ਲਿਆ। ਪਰ ਉਹ ਦੁਬਾਰਾ ਫੇਰ ਅਸੀਂ ਗਏ ਸਾਂ ਮਹਾਰਾਜ ਦੇ, ਇਹਨਾਂ ਨੇ ਮਗਰੋਂ ਕੰਧ ਕੱਢਣ ਦੀ ਕੋਸ਼ਿਸ਼ ਕੀਤੀ। ਸਾਨੂੰ ਫੋਨ ਗਿਆ ਸੀ, ਮੈਂ ਐਸਡੀਐਮ ਸਾਹਿਬ ਨੂੰ, ਬੀਡੀਓ ਸਾਹਿਬ ਨੂੰ, ਐਸਐਚਓ ਸਾਹਿਬ ਨੂੰ, ਡਿਪਟੀ ਸਾਹਿਬ ਨੂੰ, ਸਾਰਿਆਂ ਨੂੰ ਮੈਂ ਫੋਨ ਕੀਤਾ ਵੀ ਉੱਥੇ ਮਗਰ ਅਸੀਂ ਕਿਤੇ ਗਏ ਆ, ਉੱਥੇ ਕੰਧ ਮਗਰ ਨਿਕਲਣ ਡਈ ਆ, ਗਲੀ ਦੇ ਵਿੱਚ ਕਬਜ਼ਾ ਕਰ ਰਹੇ ਨੇ। ਅੱਗੇ ਵੀ ਕਬਜ਼ਾ ਇਹਨਾਂ ਇੱਥੇ 2.5 ਕਨਾਲਾਂ ਥਾਂ ਹੈ, ਕਬਜ਼ਾ ਕੀਤਾ। ਇਹਦੇ 'ਚ ਸਾਰਾ 11 ਮਰਲੇ ਥਾਂ ਹੈ, 2.5 ਕਨਾਲਾਂ ਮੌਜੂਦਾ ਦੋਨਾਂ ਬੰਨੇ ਇਹਨਾਂ ਨੇ ਮੱਲਿਆ ਹੋਇਆ। 2.5 ਕਨਾਲਾਂ 'ਚ ਫਿਰ ਵੀ ਲੋਕਾਂ ਨੂੰ ਤੰਗ ਕਰ ਰਹੇ ਨੇ। ਬਹੁਤ ਮਾੜੀ ਗੱਲ ਹੈ। ਅਸੀਂ ਨਹੀਂ ਇੰਨਾ ਕਰਨਾ ਚਾਹੁੰਦੇ ਵੀ ਜਿਹੜੇ ਅਸੀਂ ਜਾਣਬੁੱਝ ਕੇ ਅਸੀਂ ਕਿਸੇ ਨਾਲ ਇੰਨੀ ਵਾਰੀ ਗੱਲ ਕਰੀਏ। ਅਸੀਂ ਨਜਾਇਜ਼ ਗੱਲ ਬਿਲਕੁਲ ਨਹੀਂ ਕਰਨੀ। ਬਿਲਕੁਲ ਜਿਹੜਾ ਗਲੀ 'ਚ ਕੰਧ ਕੱਢ ਰਹੇ ਨੇ, ਇਹ ਅਸੀਂ ਕੱਢਣ ਨਹੀਂ ਦੇਣੀ, ਧੱਕਾ ਨਹੀਂ ਚੱਲਣ ਦੇਣਾ।
ਇਹ ਦੱਸ ਦਿਓ ਕਿ ਪੁਰਾਣਾ ਸ਼ਾਲਾ ਥਾਣੇ ਦੇ ਵਿੱਚ ਮਾਮਲਾ ਦੱਸਿਆ ਜਾ ਰਿਹਾ 11 ਵਿਅਕਤੀਆਂ ਦੇ ਖਿਲਾਫ, ਤੁਹਾਡੇ ਸਮੇਤ, ਤੁਹਾਡੀ ਪਤਨੀ, ਸਰਪੰਚ ਸਾਹਿਬ, ਉਹਨਾਂ ਦੇ ਸਮੇਤ ਹੋਇਆ। ਇਹ ਕਿਹੜੇ ਦੋਸ਼ਾਂ ਤੇ, ਕਿਹੜੇ ਕਿਹੜੇ ਦੋਸ਼ਾਂ ਤੇ ਹੋਇਆ?
ਮੈਂ ਕਹਿਣਾ ਚਾਹੁੰਦਾ ਜੀ, ਦੋਸ਼ ਜੋ ਮਰਜ਼ੀ ਇਹ ਲਾਈ ਜਾਣ। ਇਹ ਆਂਹਦੇ ਵੀ ਝਗੜਾ ਹੋਇਆ ਇੱਥੇ, ਇਹਨਾਂ ਨੇ ਝਗੜਾ ਕੀਤਾ। ਝਗੜਾ ਬਿਲਕੁਲ ਸਾਡੇ ਕੋਲ ਵੀਡੀਓ ਮੌਜੂਦ ਨੇ, ਬਿਲਕੁਲ ਕੋਈ ਝਗੜਾ ਨਹੀਂ ਹੋਇਆ। ਅਸੀਂ ਕਿਹਾ ਐਸਐਚਓ ਸਾਹਿਬ ਨੂੰ, ਮੈਂ ਘੱਲਿਆ, ਆਏ ਆ ਉੱਥੇ, ਉਹਨਾਂ ਦੇ ਸਾਹਮਣੇ ਹੀ ਆਹ ਕੰਧ ਹੀ ਬਿਲਕੁਲ ਸਾਡੇ ਇੱਕ ਮੁੰਡੇ ਨੇ ਢਾਤੀ ਆ। ਅਸੀਂ ਆਖਿਆ ਗਲੀ ਦੇ ਵਿੱਚ ਐਸਐਚਓ ਸਾਹਿਬ ਇਹਨਾਂ ਨੂੰ ਢਵਾਓ, ਬਿਲਕੁਲ ਸਾਫ਼ ਕਰਾ ਦਿਓ ਗਲੀ। ਤੇ ਉਹਨਾਂ ਨੇ ਗਲੀ ਸਾਫ਼ ਨਹੀਂ ਕਰਾਈ। ਸਾਡੇ ਇੱਕ ਮੁੰਡੇ ਨੇ ਹੀ ਆਖਿਆ ਵੀ ਅਸੀਂ ਸਾਹਮਣੇ ਹੀ, ਤੇ ਬਲਜੀਤ ਸਿੰਘ ਨੇ, ਸਾਡੇ ਬ੍ਰਦਰ ਨੇ, ਉਹਨੇ ਇਹ ਕੰਧ ਢਾਤੀ ਆ ਵੀ ਗਲੀ ਦੇ ਵਿੱਚ ਨਜਾਇਜ਼। ਜੇ ਇਹਨਾਂ ਦਾ ਥਾਂ, ਅਸੀਂ ਝੂਠੇ ਆ, ਅਸੀਂ ਹਰਜਾਨੇ ਦੇ ਤਾਬੇਦਾਰ ਹਾਂ।
ਜਿਹੜਾ ਇਹ ਮਾਮਲਾ ਲਾਂਚ ਹੋਇਆ ਵਾ, ਪਰਚਾ ਦਰਜ ਹੋਇਆ, ਝਗੜਾ ਕੋਈ ਨਹੀਂ ਹੋਇਆ?
ਹਾਂਜੀ। ਝਗੜਾ ਬਿਲਕੁਲ ਨਹੀਂ ਹੋਇਆ। ਉਹ ਸਾਡੇ ਕੋਲ ਵੀਡੀਓ ਮੌਜੂਦ ਆ, ਅਸੀਂ ਵੀਡੀਓ ਵੀ ਦੱਸਾਂਗੇ ਵੀ ਆਹ ਬੰਦਾ ਤਾਂ ਉਦਾਂ ਦਾ ਉਦਾਂ ਹੀ ਗੱਲ ਕਰ ਰਿਹਾ। ਅੱਛਾ ਜੀ। ਕੋਈ ਝਗੜਾ ਨਹੀਂ ਹੋਇਆ ਸਾਡਾ।
ਠੀਕ ਹੈ।
ਪੁਲਿਸ ਕੋਲ ਸੀ ਸਾਡੇ ਇੱਥੇ।
ਕੀ ਨਾਂ ਇਹਨਾਂ ਦਾ, ਕਿਸ ਧਿਰ ਵੱਲੋਂ ਹੋਇਆ ਮਾਮਲਾ ਦਰਜ?
ਇਹ ਜੀ ਦਿਲਬਾਗ ਸਿੰਘ ਤੇ ਹਰਿੰਦਰ ਸਿੰਘ ਤੇ ਪਰਮਜੀਤ ਕੌਰ।
ਜੀ ਜੀ ਠੀਕ ਹੈ।
ਤੇ ਇੱਕ ਜਿਹੜਾ ਵਰਿੰਦਰ ਸਿੰਘ ਇੱਥੇ ਸਾਡੇ ਪਿੰਡੋਂ, ਉਹ ਵੀ ਇੱਥੇ ਮੌਜੂਦ ਸੀ।
ਹਾਂਜੀ,
ਉਹ ਇੱਥੇ ਬੰਦੇ ਬਿਠਾ ਕੇ ਤੇ ਮਗਰੋਂ ਕੰਧ ਕਢਾਉਣ ਡਏ ਸੀ, ਸ਼ਰਾਬਾਂ ਪੀਣ ਡਏ ਸੀ ਅੰਦਰ।
ਜੀ।
ਤੇ ਸਾਡੇ ਮਗਰੋਂ ਕੰਧਾਂ ਜਿਹੜੀਆਂ ਨੇ, ਗਲੀਆਂ ਜਿਹੜੀਆਂ ਨੇ ਮੱਲੀਆਂ ਜਾ ਰਹੀਆਂ, ਤੇ ਸਾਨੂੰ ਪਿੰਡੋਂ ਫੋਨ ਗਿਆ ਤੇ ਅਸੀਂ ਆਣ ਕੇ ਆਏ ਆ। ਫਿਰ ਪ੍ਰਸ਼ਾਸਨ ਸਾਰਾ ਆਇਆ। ਜੇ SHO ਸਾਡੇ ਵੱਲ ਆਇਆ, ਸਾਡੇ ਕਹਿਣ ਤੇ ਆਇਆ ਵੀ ਅਸੀਂ ਐਪਲੀਕੇਸ਼ਨ ਦਿੱਤੀ ਆ, ਬੁਲਾਇਆ ਵੀ ਅਸੀਂ ਹੈ।
ਬੁਲਾਇਆ ਵੀ ਤੁਸੀਂ?
SDM ਸਾਹਿਬ ਦੇ ਨਾਲ ਵੀ ਮੈਂ ਬੇਨਤੀ ਕੀਤੀ ਆ, ਉਹਨਾਂ ਨੇ ਵੀ ਘਲਾਇਆ ਇਹਨਾਂ ਨੂੰ। ਤੇ SHO ਨੇ ਪੈਸੇ ਲੈ ਕੇ ਤੇ ਇਹਨਾਂ ਦੀ ਫੇਵਰ ਦੇ ਵਿੱਚ ਗਲੀ ਵਲਾ ਰਹੇ ਸੀ, ਢੋਣ ਨਹੀਂ ਡਏ। ਢਾਈ ਅਸੀਂ ਸਾਡੇ ਮੁੰਡੇ ਨੇ, ਬਲਜੀਤ ਸਿੰਘ ਨੇ, ਇਕੱਲੇ ਨਹੀਂ, ਵੀ ਅਸੀਂ ਗਲੀ 'ਚ ਨਹੀਂ ਮੱਲਣ ਦਾ। ਜੇ ਅਸੀਂ ਝੂਠੇ ਹੋਵਾਂਗੇ ਤੇ ਫੇਰ ਸਾਨੂੰ ਜਿਹੜਾ ਮਰਜ਼ੀ ਹਰਜਾਨਾ ਲਾਇਓ, ਪਰ ਅਸੀਂ ਬਿਲਕੁਲ ਝੂਠੇ ਨਹੀਂ। ਨਿਸ਼ਾਨਦੇਹੀ ਜਿੱਥੇ ਹੈਗੀ ਉਹਨਾਂ ਥਾਂ ਮੱਲਿਆ ਹੋਇਆ। ਇਧਰੋਂ 5 ਫੁੱਟ ਸਾਹਮਣੇ ਮੱਲ ਦੇਣ, ਪ੍ਰਸ਼ਾਸਨ ਲੈ ਆਉਣ, ਜਦੋਂ ਮਰਜ਼ੀ ਆਪਣੀ ਪੂਰੀ ਕਰ ਲੈਣ। ਇਹਨਾਂ ਥਾਂ ਆਪਣੇ ਪੂਰਾ ਲੈਣਾ ਹੈ। ਗਲੀਆਂ ਨਹੀਂ ਮੱਲਣ ਦੇਣੀਆਂ, ਬਿਲਕੁਲ ਨਹੀਂ ਮੱਲਣ ਦੇਣੀਆਂ।
ਪੰਚਾਇਤ ਦੀ ਚਲੋ ਜ਼ਿੰਮੇਵਾਰੀ ਵੀ ਬਣਦੀ ਹੁੰਦੀ ਹੈ ਕਿ ਗਲੀ 'ਚ ਕੋਈ ਨਜਾਇਜ਼ ਕਬਜ਼ਾ ਨਾ ਹੋਵੇ।
ਬਿਲਕੁਲ ਜੀ।
ਪਰ ਇੱਕ ਪੰਚਾਇਤ ਦੇ ਖਿਲਾਫ ਹੀ ਜਿਹੜਾ ਵਾ ਪੁਲਿਸ ਵੱਲੋਂ ਪਰਚਾ ਦਰਜ ਕਰ ਦੇਣਾ, ਤੁਹਾਨੂੰ ਕੀ ਲੱਗਦਾ ਹੈ?
ਮੈਂ ਨਾ ਜੀ, ਅਸੀਂ DC ਸਾਹਿਬ ਕੋਲ ਵੀ ਗਏ, ਸਾਰਿਆਂ ਕੋਲ ਗਏ। ਪੁਲਿਸ ਨੂੰ ਇਹ ਬਿਲਕੁਲ ਸਰਾਸਰ ਧੱਕਾ ਕੀਤਾ। ਪੰਚਾਇਤਾਂ ਤੇ ਜ਼ਿੰਮੇਵਾਰ ਨੇ ਪਿੰਡ ਦੀਆਂ, ਸਰਕਾਰਾਂ ਵੀ ਜ਼ਿੰਮੇਵਾਰ ਨੇ ਪਿੰਡ ਦੀਆਂ।
ਇਹਦੇ 'ਚ ਕੋਈ ਸਿਆਸੀਕਰਨ ਲੱਗਦਾ ਤੁਹਾਨੂੰ?
ਸਿਆਸੀਕਰਨ ਹੋਏਗਾ, ਜਿਹੜਾ ਆਹ ਜਿਹੜੀ ਪੰਜਾਬ ਸਰਕਾਰ ਹੈ, ਇਹ ਵੀ ਨਾਲ ਮੌਜੂਦਾ ਹੈ। ਪਰ ਮੇਨ ਗੱਲ ਹੈ, ਜਿਹੜਾ SHO Surinderpal Singh ਹੈ, ਇਹਨੇ ਗੱਫਾ ਲਿਆ ਵੱਡਾ, ਉਹ ਪੈਸਿਆਂ ਦਾ ਯਾਰ ਹੈ ਤੇ ਪੈਸੇ ਲੈ ਕੇ ਉਹਨੇ ਜਿਹੜਾ ਇਹ ਸਾਡੀ ਗਲੀ ਮਲਾ ਰਿਹਾ। ਹੁਣ ਜੇ ਇਦਾਂ ਹੀ ਗਲੀਆਂ ਜਿਹੜੀਆਂ ਮੱਲੀਆਂ ਜਾਣ ਤੇ ਫੇਰ ਸਾਰੇ ਸਰਪੰਚ, ਜੇ ਅਸੀਂ ਵੀ ਪੈਸੇ ਲੈ ਸਕਨੇ ਹਾਂ, ਜੇ SHO ਪੈਸੇ ਲਏ ਆ ਤਾਂ ਅਸੀਂ ਵੀ ਇਹਨੂੰ ਕਹਿੰਦੇ ਵੀ ਮੱਲ ਲੈ। ਅਸੀਂ ਸਾਡੇ ਘਰ ਨੇ ਸਾਰਿਆਂ ਦੇ ਇੱਧਰ, ਅਸੀਂ ਨਹੀਂ ਇਹ ਕੰਮ ਬਰਦਾਸ਼ਤ ਕਰ ਸਕਦੇ, ਭਾਵੇਂ ਸਾਨੂੰ ਕੁਝ ਵੀ ਹੋ ਜੇ। ਅਸੀਂ ਇਹ ਗਲੀ ਨਹੀਂ ਮੱਲਣ ਦਿਆਂਗੇ, ਕਿਸੇ ਪਿੰਡ 'ਚ ਕੋਈ ਗਲੀ ਵੀ ਨਹੀਂ ਮੱਲਣ ਦਿਆਂਗੇ ਧੱਕੇ ਨਾਲ ਕਿਸੇ ਨੂੰ। ਸਾਡਾ ਫਰਜ਼ ਬਣਦਾ, ਅਸੀਂ ਉਹ ਫਰਜ਼ ਪੂਰਾ ਕਰਾਂਗੇ।
ਸੋ ਹੁਣ ਇਹਨਾਂ ਤੋਂ ਇਲਾਵਾ ਜਿਵੇਂ ਸਰਪੰਚ ਸਾਹਿਬ ਨੇ ਸਾਡੇ ਨਾਲ, ਇਸ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਸਰਪੰਚ ਸਾਹਿਬ?
ਮੈਂ ਮਨਜਿੰਦਰ ਕੌਰ, ਮੌਜੂਦਾ ਸਰਪੰਚ। ਅਸੀਂ ਵਾਂਢੇ ਗਏ ਸੀ, ਇਹਨਾਂ ਨੂੰ ਨੋਟਿਸ ਵੀ ਦਿੱਤੇ ਨੇ ਵੀ ਇਹ ਨਾ ਕੰਧ ਕੱਢੋ। ਇਹਨਾਂ ਨੇ ਸਾਡੇ ਮਗਰੋਂ ਕੰਧ ਕੱਢੀ ਹੈ। ਮੇਰੇ ਤੇ ਤੇ ਮੇਰੇ ਸਾਰੇ ਪਰਿਵਾਰ ਤੇ ਇਹਨਾਂ ਨੇ ਪਰਚਾ ਕੀਤਾ ਨਜਾਇਜ਼। ਕੋਈ ਲੜਾਈ ਝਗੜਾ ਨਹੀਂ ਹੋਇਆ ਇੱਥੇ, ਇਹਨਾਂ ਜਾਣ ਕੇ ਸਾਡੇ ਤੇ ਪਰਚਾ ਕੀਤਾ 11 ਆਦਮੀਆਂ ਦੇ।
11 ਆਦਮੀ।
ਮੈਂ ਜੀ ਬਿਲਕੁਲ ਕਹਿਣਾ ਚਾਹੁੰਦਾ, ਪ੍ਰਧਾਨ ਸਾਹਿਬ ਨਾਲ ਵੀ, ਸਰਦਾਰ ਬਲਿੰਦਰ ਸਿੰਘ ਸਾਡੇ ਮੱਝ ਐਕਸ਼ਨ ਕਮੇਟੀ ਜਿਹੜੇ ਪ੍ਰਧਾਨ ਨੇ, ਉਹ ਵੀ, ਉਹਨਾਂ ਨਾਲ ਸਾਰਿਆਂ ਨਾਲ ਗੱਲ ਹੋ ਚੁੱਕੀ ਮੇਰੀ। ਮੈਂ ਕਿਹਾ ਵੀ ਸਾਡੇ ਨਾਲ ਨਜਾਇਜ਼ ਸਾਡੇ ਤੇ ਪਰਚਾ ਹੋਇਆ ਤੇ ਅਸੀਂ ਜੇ ਸਾਡੇ ਕੋਲ ਇੱਕ ਦੋ ਦਿਨ ਦੇ ਵਿੱਚ ਸਾਡਾ ਇਹ ਪਰਚਾ ਰੱਦ ਨਹੀਂ ਹੁੰਦਾ, ਅਸੀਂ ਵੱਡਾ ਹਾਈਵੇ ਚਾਹੇ SSP ਦਫ਼ਤਰ ਮੱਲਾਂਗੇ।
ਤੇ ਫੇਰ ਅਸੀਂ ਓਨਾ ਚਿਰ ਮੱਲਾਂਗੇ ਜਿੰਨਾ ਚਿਰ SHO ਬਿਲਕੁਲ ਆਪਣੇ ਸਸਪੈਂਡ ਨਹੀਂ ਹੁੰਦਾ, ਡਿਸਮਿਸ ਨਹੀਂ ਹੁੰਦਾ, ਓਨਾ ਚਿਰ ਅਸੀਂ ਉਹ ਹਾਈਵੇ ਵੱਡਾ ਜਿਹੜਾ ਪ੍ਰੋਜੈਕਟ ਕੋਈ ਓਨਾ ਚਿਰ ਨਹੀਂ ਛੱਡਾਂਗੇ ਜਿੰਨਾ ਚਿਰ ਉਹ ਸਸਪੈਂਡ ਨਾ ਹੋਏ ਚਾਹੇ ਡਿਸਮਿਸ ਨਾ ਹੋਏ।
ਸੋ ਇਹਨਾਂ ਤੋਂ ਇਲਾਵਾ ਹੋਰ ਵੀ ਪਿੰਡ ਵਾਸੀ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਇਹ ਜਿਹੜਾ ਸਾਰਾ ਮਾਮਲਾ ਸੀਗਾ, ਜਿਵੇਂ ਆਮ ਹੀ ਪਿੰਡਾਂ ਦੇ ਵਿੱਚ ਹੁੰਦਾ ਕਿ ਕਿਸੇ ਨੇ ਥੜਾ ਅੱਗੇ ਬਣਾ ਲਿਆ ਜਾਂ ਜਦੋਂ ਇਹ ਸਾਹਮਣੇ ਸ਼ੈੱਡ ਬਣਾਈ ਆ, ਪੰਚਾਇਤ ਨੇ ਕੀ ਉਦੋਂ ਕਿਉਂ ਢਿੱਲ ਦਿੱਤੀ ਆ?
ਇਹ 2 ਸਾਲ ਦਾ ਇਹ ਚੱਲ ਰਿਹਾ ਮਕਾਨ ਦਾ ਕਾਰੋਬਾਰ ਚੱਲ ਰਿਹਾ। ਇਹਨਾਂ ਨੇ ਦੋ ਵਾਰ ਇਹਦੀ ਨਿਸ਼ਾਨਦੇਹੀ ਲਈ ਹੈ।
ਜੀ।
SHO, ਸ਼ਾਲੇ SHO ਪਹਿਲੇ ਮੈਡਮ ਸੀਗੀ।
ਹਾਂਜੀ।
ਉਹਨਾਂ ਨੇ ਆ ਕੇ ਇਹ ਕੰਧ ਰਖਾਈ ਸੀ।
ਠੀਕ ਹੈ ਜੀ।
ਇਹ ਨੀਂਹ ਉਹਨਾਂ ਨੇ ਰਖਾਈ ਸੀ ਆਪਣੇ ਹੱਥਾਂ ਨਾਲ।
ਉਹਨਾਂ ਰਖਾਈ ਹੈ।
ਹਾਂ, ਉਹਨਾਂ ਰਖਾਈ ਸੀ। ਉਦੋਂ ਬਾਅਦ 'ਚ ਇਹਨਾਂ ਨੇ ਦੁਬਾਰਾ ਫੇਰ ਮਿਲੀ ਭੁਗਤ ਕਰਕੇ SHO ਨਾਲ ਹੋਰ ਵੀ ਪੋਲਿਟਿਕਸ ਵੀ ਸਾਥ ਹੋਣਗੇ, ਇਹਨਾਂ ਨੇ ਆ ਕੇ ਦੋ ਵਾਰੀ ਇਹ ਕੇਸ ਹੋ ਗਿਆ ਦੁਬਾਰਾ। ਪਹਿਲੇ ਵੀ ਇਹਨਾਂ ਨੇ ਖੜ੍ਹੀ ਕੀਤੀ ਸੀ ਦੁਬਾਰਾ ਗੈਲਰੀ, ਆਹ ਸਰੀਏ ਖੜ੍ਹੇ ਕਰ ਕਰਕੇ ਗੈਲਰੀ ਖੜ੍ਹੀ ਕੀਤੀ ਤੇ ਦੁਬਾਰਾ ਹੁਣ ਫੇਰ ਇਹਨਾਂ ਨੇ ਇਹਦੀ ਚੜ੍ਹਾਈ ਕੀਤੀ। ਇੱਥੇ ਕੋਈ ਲੜਾਈ ਨਹੀਂ ਹੋਈ, ਕੋਈ ਝਗੜਾ ਨਹੀਂ ਹੋਇਆ। ਇਹਨਾਂ ਦੇ ਕੋਲ ਵੀ ਪ੍ਰੈਜ਼ੈਂਟ ਵੀਡੀਓ ਇਹਨਾਂ ਨੇ ਨੈੱਟ ਤੇ ਚੜ੍ਹਾਈਆਂ ਨੇ।
ਠੀਕ ਹੈ।
ਸਾਡੇ ਕੋਲ ਵੀ ਵੀਡੀਓ ਨੇ ਮੋਬਾਈਲ ਦੇ ਵਿੱਚ।
ਠੀਕ ਹੈ।
ਕੋਈ ਲੜਾਈ ਝਗੜਾ ਨਹੀਂ ਹੋਇਆ, ਸਿਰਫ ਇਹ ਪੁਲਿਸ ਦੀ ਮਿਲੀ ਭੁਗਤ ਨਾਲ ਇਹ ਪਰਚਾ ਦਰਜ ਹੋਇਆ।
ਇਹ ਸਰਕਾਰ ਜਿਹੜਾ ਸ਼ਮਸ਼ੇਰ ਸਿੰਘ ਹੈ, ਸਰਕਾਰ ਦਾ ਮੌਜੂਦਾ ਹਲਕਾ ਇੰਚਾਰਜ ਇਹ ਵੀ, ਤੇ ਨਾਲ SHO ਜਿਹੜੇ ਨੇ ਖੁੱਲ੍ਹੇ ਪੈਸੇ ਲੈਂਦੇ ਆ ਸਾਰੇ ਹੀ ਇਹ, ਤੇ ਖੁੱਲ੍ਹਿਆਂ ਪੈਸਿਆਂ ਦੇ ਯਾਰ ਨੇ, ਹੋਰ ਕਿਸੇ ਦੇ ਨਹੀਂ। ਮੈਂ ਕਹਿਣਾ ਚਾਹੁੰਦਾ ਵੀ ਭਗਵੰਤ ਮਾਨ ਜੀ ਜੋ ਕਹਿਣ ਰਹੇ ਨੇ ਵੀ ਸਰਕਾਰੀ ਜਗ੍ਹਾ ਕੋਈ ਨਹੀਂ ਮੱਲੀ ਜਾਏਗੀ, ਇਹ ਗਲੀਆਂ ਮਲਾ ਰਹੇ ਜੀ। ਇਹ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਤੇ ਜਿਹੜੇ ਇਹ SHO ਲਾਏ ਜਾਂਦੇ ਨੇ, ਇਹ ਖੁੱਲ੍ਹੇ ਪੈਸੇ ਲੈ ਕੇ ਤੇ ਇਹ ਲੋਕਾਂ ਦੀਆਂ ਗਲੀਆਂ ਮਲਾਈ ਜਾ ਰਹੇ ਨੇ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰ ਰਿਹਾ ਵੀ ਭਗਵੰਤ ਮਾਨ ਜੀ, ਜੇ ਇਹ ਗਲੀਆਂ ਮਲਾ ਸਕਦੇ ਨੇ, ਸਾਰੇ ਪੰਚਾਇਤਾਂ ਦੇ ਥਾਂ ਹੀ ਮਿਲਾ ਸਕਦੇ ਨੇ, ਸਭ ਕੁਝ ਥਾਈਂ ਥਾਈਂ ਮਿਲਾਈ ਜਾ ਰਹੇ ਨੇ, ਸਿਰਫ ਇਹ ਪੈਸੇ ਦੇ ਯਾਰ ਜੇ। ਇਹ ਬਿਲਕੁਲ ਜਿਹੜੀ ਉੱਤੇ ਤੱਕ ਖਬਰ ਜਿਹੜੀ ਆ ਭਗਵੰਤ ਮਾਨ ਜੀ ਤੁਹਾਨੂੰ ਤਾਂ ਜਾ ਰਹੀ ਆ, ਤਾਂ ਕਹਿ ਰਹੇ ਆ ਵੀ ਇਹ ਬਿਲਕੁਲ ਸਰਾਸਰ ਧੱਕਾ ਕਰ ਰਹੇ ਨੇ ਤੇ ਨਜਾਇਜ਼ ਪਰਚੇ ਜਿਹੜੇ ਨੇ ਇਹ ਕਰਾ ਰਹੇ ਨੇ। ਅਸੀਂ ਨਜਾਇਜ਼ ਪਰਚੇ ਨਹੀਂ ਹੋਣ ਦੇਣੇ। ਸਾਨੂੰ ਆਪਣੇ ਬੱਚੇ ਲੈ ਕੇ ਤੇ ਆਪਣੀ ਪੂਰੀ ਸਮੁੱਚੀ ਜਥੇਬੰਦੀ ਲੈ ਕੇ ਤੇ ਸਾਨੂੰ ਹਾਈਵੇ ਚਾਹੇ SSP ਤੇ ਕਿਤੇ ਵੀ ਬਹਿਣਾ ਪਿਆ ਵੱਡੇ ਪ੍ਰੋਜੈਕਟ ਤੇ, ਅਸੀਂ ਉੱਥੇ ਬਹਿ ਕੇ ਤੇ ਆਪਣੇ ਮਸਲੇ ਹੱਲ ਕਰਾਉਣੇ ਆ। ਪਰ ਮੈਂ ਇਹ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਜ਼ਰੂਰ ਕਹਿਣਾ, ਬੇਨਤੀ ਕਰਦਾ ਵੀ ਇਹ ਗਲੀਆਂ ਜਿਹੜੀਆਂ ਨੇ ਕਿਉਂ ਮਿਲਾ ਰਹੇ ਹੋ, ਕਿਉਂ ਮਿਲਾ ਰਹੇ ਨੇ? ਤੁਹਾਡੇ ਹਲਕਾ ਇੰਚਾਰਜ ਤੇ ਜਿਹੜੇ SHO ਲਾਏ ਜਾਂਦੇ ਆ, ਉਹ ਖੁੱਲ੍ਹੇ ਗੱਫੇ ਲੈਂਦੇ ਨੇ ਪੈਸਿਆਂ ਦੇ। ਉਹ ਕੋਈ ਸਾਡਾ ਵੀ ਫਰਜ਼ ਸਰਪੰਚਾਂ ਦਾ ਬਣਦਾ ਵੀ ਸਾਡਾ ਵੀ ਓਨਾ ਹੀ ਬਣਦਾ, BDO ਦਾ, ਸਾਰੇ ਪ੍ਰਸ਼ਾਸਨ ਦਾ ਹੀ ਓਨਾ ਬਣਦਾ। ਜਿਹੜੇ ਪ੍ਰਸ਼ਾਸਨ ਵਾਲੇ ਓਨੀ ਕੇਅਰ ਨਹੀਂ ਕਰ ਰਹੇ, BDO ਸਾਹਿਬ ਵੀ ਨਹੀਂ ਕਰ ਰਹੇ ਕੇਅਰ। BDO ਸਾਹਿਬ ਨੇ ਕਿਹਾ, ਨੋਟਿਸ ਦਿੱਤਾ, ਫੇਰ ਇਹ ਕੰਧ ਕੱਢੀ ਜਾਂਦੇ ਨੇ। ਕਾਰਵਾਈ ਜਾਣੀ ਕਿ ਇਹਨਾਂ ਤੇ ਪਰਚਾ ਹੋਣਾ ਸੀ, ਜਿਹੜੇ ਗਲੀਆਂ ਮੱਲ ਰਹੇ ਨੇ, ਪਰਚਾ ਇਹਨਾਂ ਤੇ ਹੋਣਾ ਸੀ। ਜਿਹੜਾ ਪਰਚਾ ਸਾਡੇ ਤੇ ਕੀਤਾ ਜਾ ਰਿਹਾ, ਕਿਉਂ ਕੀਤਾ ਜਾ ਰਿਹਾ ਏ?
ਇਹ ਪਰਚਾ ਬਣਦਾ ਵਾ ਜਿਹੜਾ ਨਜਾਇਜ਼ ਕਬਜ਼ਾ ਕਰ ਰਿਹਾ, ਤੇ ਜਿਹੜਾ ਬੰਦਾ ਉਹਨੂੰ ਹਟਾਉਂਦਾ ਵੀ ਨਜਾਇਜ਼ ਕਬਜ਼ਾ ਨਾ ਕਰੋ, ਪਰਚਾ ਉਹਦੇ ਤੇ ਕੀਤਾ ਜਾ ਰਿਹਾ। ਕਿਉਂ ਮੁੱਖ ਮੰਤਰੀ ਸਾਹਿਬ, ਕਿਉਂ ਕੀਤਾ ਜਾ ਰਿਹਾ? ਇਹ ਹਲਕਾ ਇੰਚਾਰਜ ਇਦਾਂ ਦੇ ਬੰਦ ਕਰੋ ਇੱਥੋਂ। ਇਹ ਜਿਹੜੇ ਐਸਐਚਓ ਜਿਹੜੇ ਨੇ, ਇਹ ਖਾਊ ਯਾਰ ਜਿਹੜੇ ਇਹ ਕਰਪਟ ਨੇ, ਇਹਨਾਂ ਨੂੰ ਕਿਉਂ ਲਾਇਆ ਜਾਂਦਾ ਇੱਥੇ? ਇਹ ਪੈਸੇ ਲੈ ਕੇ ਲੋਕਾਂ ਦੀਆਂ ਗਲੀਆਂ ਬੰਦ ਕਰਾਉਣ ਡਏ ਨੇ, ਨਜਾਇਜ਼ ਕਬਜ਼ੇ ਕਰਾਉਣ ਡਏ ਨੇ। ਇਹ ਬਿਲਕੁਲ ਨਹੀਂ ਹੋਣੇ ਚਾਹੀਦੇ। ਮੈਂ ਇਹ ਜ਼ਰੂਰ ਭਗਵੰਤ ਮਾਨ ਜੀ ਨੂੰ ਕਹਿਣਾ ਵੀ ਇਹਨਾਂ ਵੱਲ ਖਿਆਲ ਕੀਤਾ ਜਾਏ, ਇਹੋ ਜਿਹੇ ਬੰਦੇ ਇੱਥੇ ਨਹੀਂ ਚਾਹੀਦੇ।
ਸੋ ਇਹ ਸਨ ਜੋ ਜਥੇਬੰਦੀ ਦੇ ਆਗੂ ਨੇ ਸੁਖਜਿੰਦਰ ਸਿੰਘ ਗੁਰਾਇਆ ਤੇ ਇਸ ਪਿੰਡ ਦੇ ਤੁਹਾਨੂੰ ਦੱਸ ਦਈਏ ਕਿ ਲੰਬੜਦਾਰ ਵੀ ਨੇ ਜੋ ਸਰਪੰਚ ਦੇ ਪਤੀ ਨੇ। ਜਿਵੇਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਕਿ 10-11 ਵਿਅਕਤੀਆਂ ਦੇ ਖਿਲਾਫ ਇੱਕ ਗਲੀ ਤੇ ਜਿਹੜੇ ਨਜਾਇਜ਼ ਕਬਜ਼ੇ ਦੇ ਜਿਹੜੇ ਦੋਸ਼ ਲੱਗ ਰਹੇ ਨੇ, ਉਹਨੂੰ ਲੈ ਕੇ ਪੁਰਾਣਾ ਸ਼ਾਲਾ ਪੁਲਿਸ ਵੱਲੋਂ ਜਿਹੜਾ ਵਾ ਮਾਮਲਾ ਦਰਜ ਕਰ ਦਿੱਤਾ ਗਿਆ ਵਾ, ਜਿੱਥੇ ਹਲਕਾ ਇੰਚਾਰਜ ਦੇ ਖਿਲਾਫ ਜਿਹੜਾ ਵਾ ਭਾਰੀ ਰੋਸ ਸਮੁੱਚੀ ਪੰਚਾਇਤ ਸਮੇਤ ਪਿੰਡ ਵਾਸੀਆਂ 'ਚ ਨਜ਼ਰ ਆ ਰਿਹਾ। ਉੱਥੇ ਹੀ ਜੋ ਐਸਐਚਓ ਨੇ ਪੁਰਾਣਾ ਸ਼ਾਲਾ ਦੇ, ਉਹਨਾਂ ਦੇ ਉੱਪਰ ਮੋਟੇ ਗੱਫੇ ਲੈਣ ਦੇ ਵੀ ਜਿਹੜੇ ਨੇ ਉਹ ਦੋਸ਼ ਲਗਾਏ ਜਾ ਰਹੇ ਨੇ। ਤੇ ਹੁਣ ਅਸੀਂ ਪੱਖ ਲੈਣਾ ਚਾਹਾਂਗੇ ਕਿ ਇਸ ਸਬੰਧ ਦੇ ਵਿੱਚ ਜਿਵੇਂ ਗੰਭੀਰ ਦੋਸ਼ ਲੈਣ ਦੇਣ ਦੇ ਲੱਗੇ ਹੋਏ ਨੇ, ਥਾਣਾ ਪੁਰਾਣਾ ਸ਼ਾਲਾ ਦੇ ਜੋ ਐਸਐਚਓ ਨੇ ਉਹਨਾਂ ਦਾ ਇਸ ਸਬੰਧ ਦੇ ਵਿੱਚ ਕੀ ਕਹਿਣਾ, ਆਓ ਗੱਲਬਾਤ ਕਰ ਲੈਂਦੇ ਹਾਂ। ਸੋ ਸੁਖਜਿੰਦਰ ਸਿੰਘ ਕੱਤੋਵਾਲ ਧਿਰ ਵੱਲੋਂ ਜਿਵੇਂ ਦੋਸ਼ ਲਗਾਏ ਗਏ ਨੇ, ਜਿਵੇਂ ਸਰਦਾਰ ਦਿਲਬਾਗ ਸਿੰਘ ਦੇ ਖਿਲਾਫ ਕਿ ਉਹਨਾਂ ਵੱਲੋਂ ਨਜਾਇਜ਼ ਕਬਜ਼ਾ ਗਲੀ ਦੇ ਉੱਪਰ ਕੀਤਾ ਜਾ ਰਿਹਾ, ਉੱਥੇ ਹੀ ਥਾਣਾ ਮੁਖੀ ਨੇ ਜੋ ਐਸਐਚਓ ਸੁਰਿੰਦਰਪਾਲ ਸਿੰਘ, ਉਹਨਾਂ ਦੇ ਖਿਲਾਫ ਵੀ ਉਹਨਾਂ ਵੱਲੋਂ ਗੰਭੀਰ ਦੋਸ਼ ਲਗਾਏ ਨੇ ਕਿ ਉਹਨਾਂ ਵੱਲੋਂ ਗੱਫੇ ਲਏ ਗਏ ਨੇ ਇਸ ਧਿਰ ਦੇ ਕੋਲ ਤੇ ਉਹਨਾਂ ਦੀ ਮਦਦ ਕੀਤੀ ਗਈ ਹੈ। ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਦੇ ਖਿਲਾਫ ਵੀ ਜਿਹੜੇ ਨੇ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਜੇਕਰ ਗੱਲ ਕੀਤੀ ਜਾਵੇ ਐਸਐਚਓ ਸਾਹਿਬ ਦੀ ਤੇ ਉਹਨਾਂ ਦਾ ਪੱਖ ਲੈਣ ਦਾ ਯਤਨ ਕੀਤਾ ਗਿਆ ਨਿਰਲੇਪ ਟੀਵੀ ਵੱਲੋਂ, ਪਰ ਉਹਨਾਂ ਵੱਲੋਂ ਇਹਨਾਂ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਇਹ ਕਿਹਾ ਗਿਆ ਕਿ ਅਜਿਹੇ ਦੋਸ਼ ਨੇ ਜਿਹੜੇ ਉਹ ਲੋਕਾਂ ਵੱਲੋਂ ਬਥੇਰੇ ਲਾਏ ਜਾਂਦੇ ਨੇ, ਪਰ ਜਾਂ ਤਾਂ ਕੋਈ ਪੁਖਤਾ ਪ੍ਰੂਫ ਹੋਵੇ, ਸਬੂਤ ਸਾਹਮਣੇ ਲਿਆਉਣ ਜਿਸ ਦੇ ਬਿਹਾਫ ਦੇ ਉੱਪਰ ਜਿਹੜਾ ਵਾ ਉਹਨਾਂ ਦੇ ਉੱਪਰ ਦੋਸ਼ ਲੱਗੇ ਨੇ। ਬਾਕੀ ਰਹੀ ਗੱਲ ਮਾਮਲਾ ਦਰਜ ਦੀ, ਉਹਨਾਂ ਦਾ ਕਹਿਣਾ ਕਿ ਜਦੋਂ ਕਾਨੂੰਨ ਨੂੰ ਜਿਹੜੀ ਵੀ ਧਿਰ ਹੱਥ ਦੇ ਵਿੱਚ ਲਵੇਗੀ, ਚਾਹੇ ਉਹ ਸਰਪੰਚ ਧਿਰ ਹੋਵੇ, ਚਾਹੇ ਕੋਈ ਵੀ ਹੋਵੇ, ਸੋ ਪ੍ਰੋਟੋਕਾਲ ਦੇ ਆਧਾਰ ਤੇ ਜਿਵੇਂ ਡਿਪਾਰਟਮੈਂਟ ਵੱਲੋਂ ਜਿਹੜੀਆਂ ਸਾਰੀਆਂ ਹਦਾਇਤਾਂ ਲੈ ਕੇ ਕਿ ਇਹ ਉਹਨਾਂ ਵੱਲੋਂ ਜਿਹੜਾ ਵਾ ਕਿਸੇ ਦੀ ਉਸਾਰੀ ਨੂੰ ਜਿਹੜਾ ਵਾ ਤੋੜਿਆ ਗਿਆ ਵਾ, ਛੇੜਛਾੜ ਕੀਤੀ ਗਈ ਆ, ਇਹਨਾਂ ਦੋਸ਼ਾਂ ਨੂੰ ਲੈ ਕੇ ਉਹਨਾਂ ਵੱਲੋਂ ਮਾਮਲਾ ਦਰਜ ਕੀਤਾ ਗਿਆ ਵਾ। ਕਹਿਣ ਦਾ ਭਾਵ ਹੈ ਕੈਮਰੇ ਦੇ ਸਾਹਮਣੇ ਆਉਣ ਤੋਂ ਬੇਸ਼ੱਕ ਕਿਸੇ ਮਜਬੂਰੀ ਕਾਰਨ ਉਹਨਾਂ ਵੱਲੋਂ ਨਾਂਹ ਕਰ ਦਿੱਤੀ ਗਈ ਆ। ਸੋ ਅਗਲਾ ਜਿਹੜੇ ਦੋਸ਼ ਨੇ ਨਜਾਇਜ਼ ਕਬਜ਼ੇ ਦੇ, ਸਰਦਾਰ ਦਿਲਬਾਗ ਸਿੰਘ ਨੇ ਸਾਡੇ ਨਾਲ, ਉਹਨਾਂ ਕੋਲ ਜਵਾਬ ਲੈ ਲੈਂਦੇ ਹਾਂ। ਸਰਦਾਰ ਜੀ, ਤੁਹਾਡੇ ਉੱਪਰ ਦੋਸ਼ ਲੱਗੇ ਨੇ ਕਿ ਗਲੀ ਦੇ ਉੱਪਰ ਨਜਾਇਜ਼ ਕਬਜ਼ਾ ਤੁਹਾਡੇ ਵੱਲੋਂ ਕੀਤਾ ਗਿਆ ਵਾ, ਜਿਸ ਨੂੰ ਲੈ ਕੇ ਝੂਠਾ ਮਾਮਲਾ ਸਰਪੰਚ ਦੇ ਖਿਲਾਫ, ਚਾਹੇ ਸੁਖਜਿੰਦਰ ਸਿੰਘ ਉਹਨਾਂ ਦੇ ਪਤੀ, ਉਹਨਾਂ ਦੇ ਖਿਲਾਫ, 11 ਹੋਰ ਮੈਂਬਰਾਂ ਦੇ ਖਿਲਾਫ ਕੀਤਾ ਗਿਆ। ਕੀ ਹੈ ਸਾਰਾ ਮਾਮਲਾ?
ਸਰ, ਇਸ ਤਰ੍ਹਾਂ ਵਾ ਵੀ ਮੈਂ ਆਪਣੀ ਜਗ੍ਹਾ ਬਣਾਉਣ ਡਿਆ ਵਾਂ, ਆਪਣੀ ਜਿਹੜੀ ਜਗ੍ਹਾ ਲਈ ਆ ਉਹਦੇ ਵਿੱਚ ਮੈਂ ਡਿਆ ਵਾਂ ਕਰਨ, ਆਪਣੀ ਜਗ੍ਹਾ ਦੇ ਵਿੱਚ ਮੈਂ ਬਣਾਉਣ ਡਿਆ ਹਾਂ। ਨਿਸ਼ਾਨਦੇਹੀ ਮੈਂ ਲਈ ਆ, ਡਾਕੂਮੈਂਟਸ ਮੈਂ ਪੂਰੇ ਦਿੱਤੇ ਨੇ, ਪੁਲਿਸ ਮੌਕੇ 'ਤੇ ਕੁਦਰਤੀ ਸੱਦੀ ਆ, ਇਹਨਾਂ ਨੇ ਆਪ ਆਈ ਆ। ਮੈਂ ਉਹਦੇ ਵਿੱਚ ਆਪਣੇ ਥਾਂ ਦੇ ਵਿੱਚ 11 ਫੁੱਟ ਗਲੀ ਛੱਡ ਕੇ ਤੇ ਮੈਂ ਬਣਾਉਣ ਡਿਆ ਹਾਂ, ਬਣਾਉਣ ਡਿਆ ਵਾਂ ਤੇ ਬਣਾਉਂਦਿਆਂ ਬਣਾਉਂਦਿਆਂ ਮਤਲਬ ਵੀ ਇਹਨਾਂ ਨੇ ਪੁਲਿਸ ਨੂੰ ਰਿਪੋਰਟ ਕੀਤੀ ਆ, ਪੁਲਿਸ ਆਣ ਕੇ ਮੌਕੇ 'ਤੇ ਆ ਗਈ ਆ, ਨਾ ਕਿ ਮੈਂ ਪੁਲਿਸ ਨੂੰ ਸੱਦਿਆ, ਪੁਲਿਸ ਆਈ ਆ।
ਨਹੀਂ, ਪੁਲਿਸ ਵੱਲੋਂ ਉਹਨਾਂ ਨੇ ਦੱਸਿਆ ਕਿ ਅਸੀਂ ਬੁਲਾਈ ਆ ਪੁਲਿਸ।
ਆਹੋ, ਤੇ ਪੁਲਿਸ ਆਈ ਆ, ਉਹਨਾਂ ਮੌਕਾ ਵੇਖਿਆ ਵਾ, ਪੂਰੇ ਡਾਕੂਮੈਂਟ ਨਾਲ ਦਿੱਤੇ, ਪੁਲਿਸ ਨੂੰ ਦਿੱਤੇ ਨੇ।
ਠੀਕ ਹੈ।
ਫਿਰ ਇਹਨਾਂ ਨੇ ਬੀਡੀਓ ਦਫ਼ਤਰ ਦਿੱਤਾ ਸੀ, ਦਰਖਾਸਤ ਦਿੱਤੀ ਸੀ। ਮੈਂ ਉੱਥੇ ਆਪਣੇ ਡਾਕੂਮੈਂਟਸ ਪੂਰੇ ਆਪਣੇ ਰਜਿਸਟਰੀਆਂ ਸਾਰਾ ਨਿਸ਼ਾਨਦੇਹੀ ਨਾਲ ਮੈਂ ਲਾਈਆਂ ਨੇ, ਨਕਸ਼ਾ ਨਾਲ ਲਾਇਆ ਵਾ ਪੂਰਾ, ਮੈਂ ਡਾਕੂਮੈਂਟਸ ਉੱਥੇ ਵੀ ਦੇ ਕੇ ਆਇਆ।
ਉਹਦਾ ਵੀ ਜਵਾਬ ਦਿੱਤਾ।
ਅੱਛਾ, ਗਲੀ ਦੱਸ ਦਿਓ ਕਿ ਜਿੱਥੇ ਦਾ ਇਹ ਰੌਲਾ ਵਾ, ਜਿੱਥੇ ਜਿਵੇਂ ਤੁਸੀਂ ਬਾਹਰ ਉਸਾਰੀ ਕੋਈ ਐਂਗਲ ਬਣਾ ਰਹੇ ਸੀ ਉਹਦਾ।
ਜੀ ਸਰ।
ਠੀਕ ਹੈ।
ਹਾਂਜੀ।
ਹਾਂਜੀ, ਹਾਂਜੀ।
ਉਹ ਜਿਹੜਾ ਤੋੜਿਆ ਗਿਆ ਵਾ, ਉਹ ਗਲੀ ਜਿਹੜੀ ਕਿੰਨੇ ਫੁੱਟ ਹੈਗੀ ਹੈ?
ਉੱਥੇ ਸਰ ਗਲੀ 11 ਫੁੱਟ ਵਾ।
ਅੱਛਾ ਜੀ।
ਮੈਂ ਆਪਣੀ ਜਗ੍ਹਾ ਛੱਡ ਕੇ ਉਹਦੇ ਵਿੱਚ ਡਿਜ਼ਾਈਨ ਬਣਾਉਣ ਡਿਆ ਹਾਂ, ਜਿਹੜਾ ਕਿ ਮੇਰਾ ਦੋ ਵਾਰੀ ਇਹਨਾਂ ਨੇ
ਜਿਹੜੀ 11 ਫੁੱਟ ਹੈਗੀ ਹੈ ਰੈਵਨਿਊ ਰਿਕਾਰਡ ਦੇ ਵਿੱਚ, ਪੰਚਾਇਤੀ ਰਿਕਾਰਡ 'ਚ, ਉਹ ਜਿੱਥੇ ਤੁਸੀਂ ਉਸਾਰੀ ਕਰ ਰਹੇ ਹੋ, 11 ਫੁੱਟ ਬਚਦੀ ਹੈ ਇੱਧਰ?
ਹਾਂਜੀ, ਹਾਂਜੀ। 11, 11.25 ਛੱਡਣ ਡਏ ਆ ਜੀ।
ਠੀਕ ਹੈ ਜੀ।
ਫਿਰ ਵੀ ਅਸੀਂ 11 ਤੋਂ 11.25 ਗਲੀ ਛੱਡਣ ਡਏ ਆਪਾਂ।
ਤੇ ਦੂਸਰੇ ਦੋਸ਼ ਉਹਨਾਂ ਵੱਲੋਂ ਲਾਏ ਤਾਂ ਪੁਲਿਸ ਦੇ ਉੱਪਰ ਨੇ, ਪਰ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਨੂੰ ਬੜੇ ਗੱਫੇ ਖਵਾਏ ਆ ਤੁਸੀਂ।
ਸਰ, ਮੈਂ ਗੱਫੇ ਕਿਉਂ ਦਿਆਂ? ਮੈਂ ਜੇ ਝੂਠਾ ਹੋਵਾਂ ਤਾਂ ਮੈਂ ਗੱਫੇ ਦੇਵਾਂਗਾ। ਜੇ ਮੈਂ ਝੂਠਾ ਹੀ ਨਹੀਂਗਾ, ਮੇਰੇ ਕਾਗਜ਼ੀ ਕਾਰਵਾਈ ਪੂਰੀ ਹੈ, ਮੈਂ ਗੱਫੇ ਕਿਉਂ ਦੇਵਾਂਗਾ?
ਸਰ, ਬਾਕੀ ਉਹ
ਜੇ ਮੈਂ ਚੋਰ ਹੋਵਾਂ ਫਿਰ ਹੀ ਮੈਂ ਦੇਵਾਂਗਾ ਨਾ। ਜਦੋਂ ਮੈਂ ਬਿਲਕੁਲ ਸਹੀ ਹਾਂ ਤਾਂ ਮੈਂ ਪੁਲਿਸ ਨੂੰ ਕਿਉਂ ਦੇਵਾਂਗਾ? ਮੈਨੂੰ ਕੀ ਲੋੜ ਮੈਨੂੰ ਪਈ ਦੇਣ ਦੀ?
ਉਹਨਾਂ ਦਾ ਇਹ ਵੀ ਕਹਿਣਾ ਕਿ ਹਲਕਾ ਇੰਚਾਰਜ ਦੀ ਸ਼ਹਿ ਦੇ ਉੱਪਰ ਜਿਹੜੇ
ਸਰ, ਮੈਂ ਕੱਟੜ ਕਾਂਗਰਸੀ ਹਾਂ।
ਅੱਛਾ ਜੀ।
ਮੈਂ ਕੱਟੜ ਕਾਂਗਰਸੀ ਹਾਂ। ਮੈਂ ਅੱਜ ਤੱਕ ਨਾ ਕਦੇ ਮਤਲਬ ਕਿਸੇ ਨੂੰ ਵੋਟ ਪਾਈ ਆ, ਜਿਉਂ ਮਤਲਬ ਕਿ ਮੈਂ ਆਪਣੀ ਸੰਭਾਲ ਦੇ ਵਿੱਚ ਅਸੀਂ ਸ਼ੁਰੂ ਤੋਂ ਮਤਲਬ ਕਾਂਗਰਸ ਨੂੰ ਵੋਟਾਂ ਪਾਉਣ ਡਏ ਹਾਂ।
ਠੀਕ ਹੈ ਜੀ, ਇਹਦਾ ਮਤਲਬ ਦੋਸ਼ ਫਿਰ ਇਹ ਹਲਕਾ ਇੰਚਾਰਜ ਦੇ ਖਿਲਾਫ ਹੈ?
ਸਰ, ਬਿਲਕੁਲ ਗਲਤ।
ਸਰ, ਸਾਡਾ ਉਹਨਾਂ
ਸਰ, ਉਹਨਾਂ ਨਾਲ ਸਾਡਾ ਕੋਈ ਲਿੰਕ ਨਹੀਂ ਹੈਗਾ ਜੀ। ਐਵੇਂ ਕਿਹਾ ਤੁਸੀਂ ਕਹਿਣ ਜੋ ਮਰਜ਼ੀ ਅਗਲੇ ਕਹੀ ਜਾਣ। ਸਾਰੇ ਜੇ ਇਹ ਕਹਿੰਦੇ ਨੇ ਵੀ ਪੁਲਿਸ ਨੂੰ ਗੱਫੇ ਦਿੱਤੇ ਨੇ, ਤਾਂ ਸਰ ਗੁਰੂ ਘਰ ਸਾਹਿਬ ਆ ਜਾਣ, ਅਸੀਂ ਆ ਜਾਂਦੇ, ਇਹ ਵੀ ਆ ਜਾਣ, ਉਹ ਉੱਥੇ ਆਪੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਤੇ ਰਹੀ ਗੱਲ ਸਰ ਉਹਨਾਂ ਦੀ, ਆਪਣੇ ਸ਼ਮਸ਼ੇਰ ਉਹਨਾਂ ਦੀ, ਸਰ ਸਾਡਾ ਉਹਨਾਂ ਨਾਲ ਕੋਈ ਵਾਸਤਾ ਨਹੀਂ ਹੈਗਾ।
ਕੋਈ ਵਾਸਤਾ ਨਹੀਂ, ਅਸੀਂ ਕੋਈ
ਅੱਛਾ, ਤੁਹਾਡਾ ਪਰਿਵਾਰ ਕੱਟੜ ਕਾਂਗਰਸੀ ਹੈ?
ਅਸੀਂ ਕਾਂਗਰਸੀ ਹਾਂ।
ਬਿਲਕੁਲ, ਬਿਲਕੁਲ।
ਸ਼ੁਰੂ ਤੋਂ ਹੀ ਮਤਲਬ ਵੀ ਅਸੀਂ ਮਤਲਬ ਵੀ ਕਾਂਗਰਸ ਨੂੰ ਵੋਟਾਂ ਪਾਈਆਂ, ਅਗਾਂਹ ਵੀ ਕਾਂਗਰਸ ਨੂੰ ਪਾਉਣੀਆਂ ਨੇ। ਇਹ ਮਤਲਬ ਵੀ ਇਹ ਮੁੜ ਕੇ ਅੰਦਰ ਸਾਨੂੰ ਇਹਨਾਂ ਤੱਕ ਅਸੀਂ ਤੈਨੂੰ ਵੀ ਨਹੀਂ ਛੱਡਣਾ ਇਹ। ਤੇਰੇ ਪਰਿਵਾਰ ਨੂੰ ਤੂੰ ਜਿੱਥੇ ਮਰਜ਼ੀ ਭੱਜ
ਸਰ ਧਮਕੀਆਂ ਦਿੰਦੇ ਨੇ, ਇਹਨਾਂ ਕੋਲ ਹਥਿਆਰ ਨੇ, ਧਮਕੀ ਦਿੰਦੇ ਨੇ। ਅਸੀਂ ਉਹ
ਬਾਹਰੋਂ ਬੰਦੇ ਲੈ ਕੇ ਆਏ ਸਰ। ਨੰਗੀਆਂ ਕਿਰਪਾਨਾਂ ਫੜੀਆਂ ਤੇ ਇਹਨਾਂ ਛੋਟੇ ਦੇ ਭਰਾ ਦੇ ਘਰ ਰੱਖੀਆਂ ਉਹਨਾਂ ਨੇ ਕਿਰਪਾਨਾਂ ਅਮਰੀਤ ਦੇ ਘਰ।
ਠੀਕ ਹੈ ਜੀ।
ਉਹਦੇ ਚ ਪੁਲਿਸ ਚ ਨਾ ਉਹਦੀ ਮੌਕੇ ਤੇ ਦੂਜੀ ਵਾਰੀ ਮੈਂ ਇਹਨਾਂ ਆਪਣੇ ਸਾਨੂੰ ਛੱਡਣਾ ਨਹੀਂ ਉਹਦੇ ਕਿਸੇ ਨੂੰ ਜੀ।
ਸਰ, ਇਹ ਆਪਣੇ
ਵੀਡੀਓ ਪ੍ਰੂਫਾਂ ਦੀ ਗੱਲ ਕਰਦੀ ਉਹ ਧਿਰ ਕਿ ਸਾਡੇ ਕੋਲ ਵੀਡੀਓ ਪ੍ਰੂਫ ਹੈਗੇ, ਝਗੜਾ ਕੋਈ ਨਹੀਂ ਹੋਇਆ।
ਵੀਡੀਓ ਪ੍ਰੂਫ ਸਰ, ਉਹ ਜਦੋਂ ਮਤਲਬ ਵੀ ਆਏ ਨੇ, ਪੁਲਿਸ ਜਦੋਂ ਦੁਬਾਰਾ ਆ ਗਈ ਹੈ ਨਾ, ਉਸ ਵੇਲੇ ਭੱਜ ਗਏ।
ਸਰ, ਇਹਨਾਂ ਨੇ ਕੈਮਰੇ ਦੀਆਂ ਤਾਰਾਂ ਖਿੱਚੀਆਂ ਨੇ ਜੀ।
ਤਾਰਾਂ ਖਿੱਚੀਆਂ ਸਾਡੀ।
ਕੈਮਰੇ ਇਹਨਾਂ ਨੇ ਬੰਦ ਕਰ ਦਿੱਤੇ ਉਸ ਟਾਈਮ ਤੇ ਜਦੋਂ ਇਹਨਾਂ ਨੇ ਉਹਨੂੰ ਚਪੇੜਾਂ ਮਾਰੀਆਂ ਨੇ ਨਾ।
ਅੱਛਾ ਜੀ।
ਉਸ ਤੋਂ ਪਹਿਲਾਂ ਇਹ ਇਹਨਾਂ ਦਾ ਮੁੰਡਾ ਇੱਕ ਜਿਹੜਾ ਫੌਜੀ ਛੁੱਟੀ ਆਇਆ, ਤੇ ਇਹਨਾਂ ਦੇ ਭਰਾ ਦਾ ਮੁੰਡਾ ਇੱਕ ਜਿਹੜਾ ਛੋਟਾ ਬਲਜੀਤ ਦਾ ਮੁੰਡਾ, ਉਹ ਇਹਨਾਂ ਸਾਰਿਆਂ ਨੇ, ਜਗਮੋਹਨ ਦਾ ਮੁੰਡਾ, ਇਹਨਾਂ ਸਾਰਿਆਂ ਨੇ ਤਾਰਾਂ ਸਾਰੀਆਂ ਪੁੱਟਤੀਆਂ ਕੈਮਰੇ ਦੀਆਂ, ਵਾਈਫਾਈ ਦੀਆਂ।
ਠੀਕ ਹੈ।
ਸਾਡੇ ਉਸ ਟਾਈਮ ਤੇ ਸਾਰੇ ਕੈਮਰੇ ਬੰਦ ਹੋ ਗਏ ਨੇ, ਜਿਹਦੇ ਕਰਕੇ ਉਹ ਵੀਡੀਓ ਵਿੱਚ ਨਹੀਂ ਆਈ। ਤੇ ਉਹ ਤਾਂ ਇਹ ਕਹਿੰਦੇ ਨੇ ਵੀ ਲੜਾਈ ਨਹੀਂ ਹੋਈ ਜਾਂ ਕਿੱਦਾਂ ਵੀ ਆ। ਜਿਹੜਾ ਮੁੰਡਾ ਫੌਜੀ ਇਹਨਾਂ ਦਾ, ਉਹਨੇ ਥਾਪੀਆਂ ਮਾਰੀਆਂ ਪੱਟਾਂ ਤੇ ਵੀ ਤੁਸੀਂ ਅਸੀਂ ਤੁਸੀਂ ਜੋ ਕਰਨਾ, ਅਸੀਂ ਤੁਹਾਡਾ ਕੰਮ ਨਹੀਂ ਹੋਣ ਦੇਣਾ। ਧਮਕੀਆਂ ਦਿੰਦੇ ਨੇ, ਇਹਨਾਂ ਕੋਲ ਅਸਲਾ ਜਾਂ ਕਿੱਦਾਂ ਵੀ ਹੈ, ਉਸ ਚੱਕਰ ਵਿੱਚ ਸਾਨੂੰ ਇਹ ਡਰਾਉਂਦੇ ਨੇ। ਅਸੀਂ ਵੀ ਇਸ ਚੀਜ਼ ਤੋਂ, ਲੜਾਈ ਤੋਂ ਬਹੁਤ ਦੂਰ ਆ।
ਸੋ ਇਹ ਸੀ ਦਿਲਬਾਗ ਸਿੰਘ ਦੀ ਧਿਰ, ਜਿਨ੍ਹਾਂ ਵੱਲੋਂ ਸੁਖਜਿੰਦਰ ਸਿੰਘ ਧਿਰ ਵੱਲੋਂ ਜਿਹੜੇ ਦੋਸ਼ ਲਗਾਏ ਗਏ ਨੇ, ਜਿੱਥੇ ਉਹਨਾਂ ਵੱਲੋਂ ਸਿਰੇ ਤੋਂ ਨਕਾਰਦਿਆਂ ਹੋਇਆਂ ਇਹ ਵੀ ਕਹਿ ਦਿੱਤਾ ਗਿਆ ਕਿ ਜਿਵੇਂ ਪੁਲਿਸ ਦੇ ਉੱਪਰ ਜਿਹੜੇ ਆ ਗੱਫਿਆਂ ਦੇ ਲੈਣ ਦੇਣ ਦੇ ਦੋਸ਼ ਸੁਖਜਿੰਦਰ ਸਿੰਘ ਵੱਲੋਂ ਲਗਾਏ ਗਏ ਸਨ, ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈਗੀ। ਉਹਨਾਂ ਦਾ ਕਹਿਣਾ ਕਿ ਜੇਕਰ ਅਜਿਹੇ ਦੋਸ਼ ਉਹ ਲਾਉਂਦੇ ਨੇ, ਜੇਕਰ ਸੱਚ ਉਹਨਾਂ ਦੇ ਪੱਲੇ ਹੈਗਾ ਤੇ ਗੁਰੂ ਘਰ ਜਾ ਕੇ ਸਹੁੰਆਂ ਤੱਕ ਵੀ ਖਾਣ ਨੂੰ ਤਿਆਰ ਹੈਗੇ ਨੇ। ਦੂਸਰੀ ਗੱਲ ਰਹੀ ਹਲਕਾ ਇੰਚਾਰਜ ਦੀ, ਜੋ ਹਲਕਾ ਇੰਚਾਰਜ ਦੇ ਖਿਲਾਫ ਜਿਹੜੇ ਉਹ ਰੋਸ ਜ਼ਾਹਿਰ ਕਰ ਰਹੇ ਨੇ ਕਿ ਉਹਨਾਂ ਦੀ ਸ਼ਹਿ ਦੇ ਉੱਪਰ ਮਾਮਲਾ ਦਰਜ ਹੋਇਆ ਵਾ, ਸਰਦਾਰ ਦਿਲਬਾਗ ਸਿੰਘ ਦਾ ਤੇ ਉਹਨਾਂ ਦੇ ਪੁੱਤਰ ਦਾ ਇਹ ਕਹਿਣਾ ਕਿ ਉਹ ਕੱਟੜ ਕਾਂਗਰਸੀ ਪਰਿਵਾਰ ਹੈਗੇ ਨੇ, ਉਹ ਪੱਕੇ ਕਾਂਗਰਸੀ ਨੇ, ਉਹਨਾਂ ਕਦੀ ਵੀ ਜਿਹੜੀ ਆ ਕਾਂਗਰਸ ਤੋਂ ਸਿਵਾ ਕਿਤੇ ਵੋਟ ਨਹੀਂ ਪਾਈ। ਇਸ ਕਰਕੇ ਇਹਨਾਂ ਸਾਰੇ ਦੋਸ਼ਾਂ ਨੂੰ ਜਿੱਥੇ ਉਹਨਾਂ ਵੱਲੋਂ ਨਕਾਰਿਆ ਗਿਆ, ਉੱਥੇ ਹੀ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਦੂਸਰੀ ਧਿਰ ਵੱਲੋਂ, ਸੁਖਜਿੰਦਰ ਸਿੰਘ ਦੀ ਧਿਰ ਵੱਲੋਂ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਜਾਨੋਂ ਮਾਰ ਦੇਣ ਦੀਆਂ ਜਿਹੜੀਆਂ ਉਲਟਾ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਸੋ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਲੱਗੇ ਦੋਸ਼ਾਂ ਦੀ, ਦੋਸ਼ਾਂ ਤੋਂ ਇਲਾਵਾ ਸੁਖਜਿੰਦਰ ਸਿੰਘ ਦੀ ਧਿਰ ਵੱਲੋਂ, ਖਾਸ ਕਰਕੇ ਸੁਖਜਿੰਦਰ ਸਿੰਘ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਜੇਕਰ ਝੂਠਾ ਮਾਮਲਾ ਜਿਵੇਂ ਰੱਦ ਨਹੀਂ ਹੁੰਦਾ, ਉਹਨਾਂ ਦੇ ਕਹਿਣ ਦੇ ਅਨੁਸਾਰ ਕਿ ਇਹ ਮਾਮਲਾ ਝੂਠਾ ਦਰਜ ਕੀਤਾ ਗਿਆ ਵਾ, ਜੇ ਇਹਨੂੰ ਪੁਲਿਸ ਵੱਲੋਂ ਰੱਦ ਨਹੀਂ ਕੀਤਾ ਜਾਂਦਾ ਤੇ ਉਹਨਾਂ ਵੱਲੋਂ ਵੱਡਾ ਸੰਘਰਸ਼ ਹੈ ਜਿਹੜਾ ਜ਼ਿਲ੍ਹਾ ਪੱਧਰ ਦਾ ਉਹ ਵਿੱਢਿਆ ਜਾਵੇਗਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦੇਖਣਾ ਇਹ ਹੋਵੇਗਾ ਕਿ ਇਹ ਜੋ ਸਾਰਾ ਮਾਮਲਾ ਵਾ, ਜਾਂਚ ਦਾ ਮਾਮਲਾ ਹੈਗਾ ਵਾ, ਪੜਤਾਲ ਦਾ ਮਾਮਲਾ, ਕਿ ਇਹ ਮਾਮਲਾ ਕਿਸ ਕਰਵਟ ਬੈਠਦਾ। ਇਹ ਸਮੇਂ ਦੀ ਗਰਭ 'ਚ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।